ਇਹਦਾ ਦੇਖਿਓ ਆਓਗੇ ਹੁਣ ਤਾਰ ਹੈਗੀ ਨਾ ਬੋਰਡ।
ਉਹ ਉਧਰ
ਭਾਈ, ਦੋ ਮਿੰਟ ਜਰਾ ਸ਼ਕਲ ਦਿਖਾ ਦੀ ਕੋਈ।
ਪੱਥਰ ਕੱਟਦੇ ਨੇ ਬੇਸਮੈਂਟ।
ਅੰਕਲ ਉੱਥੇ ਖੜੇ, ਪੱਥਰ ਲਗਾਈ ਲਗਾਈ ਹੈ।
ਉਧਰ ਇੱਧਰ ਕਿੱਦਾਂ ਪਾਣੀ ਆ ਗਿਆ?
ਪਾਣੀ ਨਹੀਂ ਬੜਾ ਪਿਆ ਨਾ।
ਉਹ ਸਾਡੇ ਕੋਲ ਕਿਰਾਏਦਾਰ ਕਿਸੇ ਦੀ ਛੱਤ ਮਾੜੀ ਜਿਹੀ ਚੋਵੇ ਨਾ, ਚੀਕਾਂ ਮਾਰਦੇ, ਫੋਨ ਕਰਦੇ ਆ, ਪਾਣੀ ਆ ਗਿਆ ਬਾਊ ਜੀ। ਲੋਕਾਂ ਦੇ ਨਵੇਂ ਲੈਂਟਰ ਚੋਈ ਜਾਂਦੇ ਨੇ ਭੈਣ।
ਕੀ ਨਾਮ?
ਮੇਰਾ ਨਾਮ ਕਰਨ ਹੈ ਜੀ। ਜਿਹੜੀ ਰਾਤ ਨੂੰ ਇੰਨੀ ਜ਼ਿਆਦਾ ਬਾਰਿਸ਼ ਪਈ ਹੈ, ਲੋਕਾਂ ਦੇ ਘਰਾਂ 'ਚ ਪਾਣੀ ਪਾਣੀ ਹੋ ਗਿਆ ਹੈ, ਠੀਕ ਹੈ ਜੀ। ਅਤੇ ਸਾਡੇ ਕੌਂਸਲਰ ਸਾਹਿਬ ਅਮਨ ਭਾਜੀ, ਵੀਰਾ ਅੰਕਲ ਜੀ ਬਹੁਤ ਸਵੇਰ ਦੇ ਸਾਡੇ ਨਾਲ ਲੱਗੇ ਨੇ। ਇਹਨਾਂ ਨੇ ਆਪਣੀਆਂ ਗੱਡੀਆਂ ਭੇਜ ਕੇ ਸਾਰਿਆਂ ਦੇ ਘਰਾਂ 'ਚੋਂ ਪਾਣੀ ਕਢਾ ਰਹੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਏਰੀਆ ਕਿਹੜਾ?
ਏਰੀਆ ਅਵਤਾਰ ਨਗਰ, ਗਲੀ ਨੰਬਰ ਪੰਜ।
ਹੂੰ।
ਮੈਂ ਬਹੁਤ ਵਧੀਆ ਕੌਂਸਲਰ ਸਾਹਿਬ ਕੰਮ ਕਰ ਰਹੇ ਨੇ ਅਤੇ ਸਰਕਾਰਾਂ ਸੁੱਤੀਆਂ ਪਈਆਂ ਨੇ। ਬਾੜਾਂ ਇੰਨੀਆਂ ਆਈਆਂ ਪਈਆਂ ਆ ਪੰਜਾਬ 'ਚ, ਕੁਛ ਨਹੀਂ ਹਾਲ। ਅਤੇ ਇਹਨਾਂ ਨੂੰ ਪਹਿਲੇ ਹੀ ਕਿਹਾ ਸੀ ਨਹਿਰਾਂ ਦਾ ਕੰਮ ਕਰ ਲਓ, ਨਹਿਰਾਂ ਸਾਰੀਆਂ ਟੁੱਟੀਆਂ ਪਈਆਂ ਨੇ। ਹੁਣ ਹੁਣ ਪਿੰਡਾਂ ਵਾਲੇ ਬੰਨ ਲਾ ਰਹੇ ਨੇ, ਆਪਣੀਆਂ ਮਿਹਨਤਾਂ ਨਾਲ ਬੰਨ ਲਾ ਰਹੇ ਨੇ। ਸਰਕਾਰਾਂ ਨੇ ਕੁਛ ਨਹੀਂ ਕੀਤਾ। ਇਸ ਕਰਕੇ ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਥੋੜ੍ਹਾ ਜਿਹਾ ਕੰਮ ਕੀਤਾ ਜਾਵੇ, ਅੱਗੇ ਆਉਣ ਵਾਲੀਆਂ ਬਾਰਿਸ਼ਾਂ 'ਚ ਸਾਨੂੰ ਸਾਹਮਣਾ ਨਾ ਕਰਨਾ ਪਵੇ।
ਨਾਮ ਪਾਪਾ ਜੀ ਤੁਹਾਡਾ?
ਮੇਰਾ ਨਾਮ ਕਵੀ ਕਨੌਜੀਆ।
ਕੀ ਹੋਇਆ ਕੀ ਇੱਥੇ ਮਕਾਨ ਦੇ ਵਿੱਚ?
ਦੇਖੋ, ਪਾਣੀ ਤੇ ਆਉਂਦਾ ਹੁੰਦਾ ਜੀ, ਇਸ ਵਾਰੀ ਰਿਕਾਰਡ ਹੀ ਤੋੜਤਾ ਉਹਨਾਂ ਨੇ।
ਕਿੰਨ ਕਿੰਨਾ ਕੁ ਨੁਕਸਾਨ ਹੋਇਆ, ਤੁਹਾਨੂੰ ਕੀ ਲੱਗਦਾ?
ਨੁਕਸਾਨ ਹੈ ਤੁਹਾਡੇ ਸਾਹਮਣੇ ਹੀ ਹੈਗਾ, ਜੋ ਵੀ ਹੈਗਾ, ਜੋ ਟਰੰਕ ਵੀ ਆਪਣੇ ਆਪ ਹੀ ਜਾ ਰਹੇ ਆ।
ਹੂੰ।
ਬੈੱਡ ਬੁੱਡ ਬੈੱਡ ਵੀ ਆਪਣੇ ਆਪ ਜਾ ਰਹੇ ਆ।
ਅੱਗੇ ਕਦੀ ਹੋਇਆ ਇਸ ਤਰ੍ਹਾਂ ਦਾ?
ਨਹੀਂ, ਅੱਗੇ ਇੱਦਾਂ ਨਹੀਂ ਹੋਇਆ ਪਾਣੀ ਸੀ।
ਠੀਕ ਹੈ।
ਇਸ ਵਾਰੀ ਪਹਿਲਾ ਚਾਂਸ ਹੈ ਜਿਹੜਾ ਸਾਡੇ ਨਾਲ ਇੱਦਾਂ ਘਟਨਾ ਹੋਈ।
ਠੀਕ।
ਗਲੀ 'ਚ ਵੀ ਪਾਣੀ ਨਾ ਪਹਿਲੀ ਵਾਰੀ ਆਇਆ, ਪਹਿਲੇ ਨਹੀਂ, ਆਪਣੇ ਬੂਹੇ ਦੇ ਕੋਲ ਨਹੀਂ ਅੱਜ ਤੱਕ ਆਇਆ ਪਾਣੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦੇ ਹੋਏ?
ਸਾਨੂੰ ਪੱਚੀ ਸਤਾਈ ਅਠਾਈ ਸਾਲ ਹੋ ਗਏ।
ਠੀਕ ਹੈ।
ਹਾਂਜੀ, ਇਦਾਂ ਨੁਕਸਾਨ ਕੋਈ ਨਹੀਂ ਹੈ ਜਿਸ ਤਰ੍ਹਾਂ ਹੁਣ ਨੁਕਸਾਨ ਹੋਇਆ।
ਤੁਸੀਂ ਸਰਕਾਰ ਅੱਗੇ ਕੁਝ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਇਹ ਹੈ ਬਸ ਸੀਵਰੇਜ ਪਹਿਲਾਂ ਸਫਾਈ ਕੀਤਾ ਜਾਵੇ, ਕਿਉਂਕਿ ਮੇਨ ਹੁੰਦਾ ਸੀਵਰੇਜ ਦਾ।
ਹੂੰ।
ਸੀਵਰੇਜ ਜੋ ਸਫਾਈ ਹੋਵੇ ਨਾ, ਪਾਣੀ ਬੈਕ ਨਹੀਂ ਮਾਰੂਗਾ।
ਤੁਹਾਨੂੰ ਕੀ ਲੱਗਦਾ ਹੈ ਵੀ ਕਾਰਪੋਰੇਸ਼ਨ ਦੀ ਕਮੀ ਕਰਕੇ ਖਰਾਬੀ ਹੋਈ ਹੈ?
ਕਮੀ ਕਰਕੇ ਹੈ। ਬਾਕੀ ਸਾਡੇ ਕੌਂਸਲ ਪੂਰਾ ਸਾਥ ਹੈ ਸਾਡੇ ਨਾਲ।
ਹੂੰ।
ਸਾਡਾ ਸਾਥ ਦਿੱਤਾ, ਸਾਡੇ ਕੌਂਸਲ ਬਿਲਕੁਲ ਸਾਥ ਹੈ।
ਹੂੰ।
ਲੇਕਿਨ ਸਰਕਾਰ ਜਿਹੜੀ ਪੰਜਾਬ ਸਰਕਾਰ ਜੋ ਗੌਰਮੈਂਟ ਹੈ ਸਕਦੀ ਹੈ, ਉਹਨਾਂ ਦਾ ਥੋੜ੍ਹਾ ਧਿਆਨ ਮਾਰਦੇ ਨਹੀਂ ਗਏ ਤੇ ਬਸ ਉਹ ਆਪਣੇ ਕਮੈਂਟ 'ਚ ਲੱਗੇ ਹੋਏ ਆ, ਕੋਈ ਇੱਧਰ ਚਲੇ ਗਏ, ਕੋਈ ਇੱਧਰ ਚਲੇ ਗਏ। ਭਗਵੰਤ ਮਾਨ ਜੀ।
ਜਿਹੜੀ ਇਹ ਪਾਣੀ ਕੱਢਣ ਵਾਸਤੇ ਮਸ਼ੀਨਾਂ ਲਾਈਆਂ, ਤੁਸੀਂ ਆਪਣੇ ਕੋਲੋਂ ਲਾਈਆਂ?
ਨਹੀਂ ਨਹੀਂ, ਇਹ ਤੇ ਕੌਂਸਲ ਸਾਹਿਬ ਨੇ ਸਾਡੇ ਲਵਾਇਆ।
ਕਿਹੜਾ ਕੌਂਸਲਰ ਕੌਣ ਹੈ ਇੱਥੇ?
ਸਾਡਾ ਕੀ ਨਾਮ ਹੈ? ਵੀਰਾ। ਵੀਰਾ।
ਠੀਕ ਹੈ, ਉਹਨਾਂ ਵੱਲੋਂ ਤੁਹਾਨੂੰ ਦਿੱਤੇ ਗਈ ਸਹਾਇਤਾ ਦਿੱਤੀ?
ਹੈਂ?
ਸਹਾਇਤਾ ਕੀਤੀ ਗਈ ਉਹਨਾਂ ਵੱਲੋਂ ਤੁਹਾਨੂੰ?
ਦੇਖੋ, ਇੰਨੀ ਵੱਡੀ ਸਹਾਇਤਾ, ਜਿਹੜੇ ਸਾਡੇ ਨਾਲ ਖੜੇ ਹੋ ਗਏ।
ਹੂੰ।
ਹੋਰ ਇਸ ਤੋਂ ਵੱਡੀ ਕੀ ਸਹਾਇਤਾ ਚਾਹੀਦੀ ਤੁਹਾਨੂੰ?
ਠੀਕ।